ਦੇ ਵਿੱਚ। ਦੇਖਦੇ ਹਾਂ ਕੀ ਬਣਦਾ। I am your host. ਹੋ ਚੜੀਏ। ਪਹਿਲਾਂ ਇੱਕ ਸਾਈਕਲ ਜਾ ਚੁੱਕਿਆ ਇੱਧਰ, ਇੱਕ ਬਲਦ ਗੱਡੀ ਤੇ ਨਾਲ ਤੇ ਗੇੜਾ ਮਾਰਨ ਵਾਲਾ ਮੋਟਰਸਾਈਕਲ। ਮੂੰਗੀ, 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 ਮੂੰਗੀ। ਆ ਪਏ ਆ ਵਿਹਲੇ ਲੋਕ ਇੱਧਰ। ਦਰਸ਼ਕੋ, ਸਵਾਗਤ ਆ ਤੁਹਾਡਾ ਪਹੁੰਚਣ ਤੇ ਇੱਥੇ। ਹਾ ਹਾ ਹਾ। ਅੰਬਾਂ ਦੇ ਬੂਟੇ, ਅੰਬ, ਅੰਬ, ਅੰਬ।
ਮੈਂ ਬਣਾਇਆ ਖੇਤ ਤੇ ਗੁਲਗੁਲਾ ਤੇ ਪਕੌੜਾ ਤੇ ਮੱਠੀ ਤੇ ਮਟਰ।
ਬਣਾਏ ਨਹੀਂ। ਨਜ਼ਾਰੇ ਦੇਖੋ, ਮੀਂਹ ਤੋਂ ਬਾਅਦ ਥੋੜਾ ਜਿਹਾ ਮੀਂਹ ਪਿਆ ਸੀ, ਮਿੱਟੀ ਘੱਟਾ ਲਹਿ ਗਿਆ ਸਾਰਾ।
ਕੀ ਰਹਿ ਗਿਆ?
ਮਿੱਟੀ ਘੱਟਾ। ਗਾਣੇ ਚੱਲੀ ਜਾਂਦੇ ਵਿੱਚ। ਦੇਖੋ, ਪ੍ਰਬੰਧ ਪੂਰਾ ਇੱਥੇ ਆਪਣੇ ਕੋਲੇ। ਮੀਂਹ ਆ ਗਿਆ ਤਾਂ ਅੰਦਰ, ਤੇ ਜ਼ਿਆਦਾ ਆ ਗਿਆ ਜਮਾਂ ਅੰਦਰ।
ਆਹ ਹੈਗੀ ਆਪਣੀ ਸਵਾਰੀ। ਆਹ ਅੰਬ ਨੂੰ ਐਤਕੀ ਲੱਗੇ ਸੀ ਫਲ, ਥੋੜ੍ਹੇ ਜਿਹੇ ਅੰਬੀਆਂ, ਅਗਲੇ ਸਾਲ ਵੱਧ ਲੱਗਣਗੀਆਂ। ਤੇ ਆ ਪਿਆ ਹਲ ਤੇ ਇੱਧਰ ਝੋਨਾ ਹੀ ਝੋਨਾ। कहाँ कहाँ से देख रहे हैं सभी हमें। कल कुछ आदमी हमें बनारस से देख रहे थे, उत्तर प्रदेश से, दो तीन कलकत्ता से देख रहे थे, कलकत्ता। तो अगर कोई बाहर से है, किसी अदर स्टेट से, तो हिंदी में भी बात कर सकते हैं, कोई दिक्कत नहीं है। कोई कुछ पूछना है आपने। ये जो लेट लगानी है चावल, उसके लिए लगाई गई है पौध। ये वाली मूंगी की फसल काट के जो लगेगी ना, वो वाली, उसके लिए। ये खेत जो दिखाई दे रहे हैं आप लोगों को, और अभी भी बारिश हो सकती है किसी भी टाइम। ये देखो, देख कहाँ कहाँ से देख रहे हो, कमेंट करके बताओ हमें। ये ना यार गाने ट्रैक्टर पे चलते हैं ना जो, ਇਹਦੇ ਕਰਕੇ ਇਹਦੇ ਕਾਪੀਰਾਈਟ ਆ ਜਾਂਦਾ, ਇਹਦੇ ਲਈ ਬੋਲਣਾ ਪੈਂਦਾ ਮੰਨ ਲਓ ਵੱਧ। ਆਹ ਲੇਟ ਵਾਲੀ ਇਹਦੇ ਨਾਲ ਸਾਰਨਾ ਘੱਟੋ ਘੱਟ 2.5-3 ਕਿੱਲਿਆਂ 'ਚ। ਤੇ ਉਹ ਦੇਖੋ, ਬਹੁਤ ਪੁਰਾਣੀ ਟਾਹਲੀ ਤੇ ਜਾਮਣ ਦਾ ਪੇੜ ਆ ਇਹ। ਇਹਦੇ ਤੇ ਜਾਮਣਾਂ ਵੀ ਬਹੁਤ ਲੱਗੀਆਂ, ਬਹੁਤ ਲੋਕ ਆਉਂਦੇ ਖਾਣ ਇੱਥੇ। ਤੇ ਨੇੜੇ ਜਾ ਕੇ ਤੁਹਾਨੂੰ ਦਿਖਾਉਂਦੇ ਆ। ਕਿਆਰਾ ਅਡਵਾਨੀ, ਸਟੂਲਾ ਖੇਤਾਂ 'ਚ ਕੀ ਕਰਦਾ? ਖੇਤਾਂ 'ਚ ਕੀ ਕਰਦਾ? ਓਕੇ। ਕੰਜਰ ਦਾ ਪੁੱਤਾ, ਆਈਡੀ ਦਾ ਤੂੰ ਨਕਲੀ ਬਣਾਈ ਬੈਠਾ ਕਿਆਰਾ ਅਡਵਾਨੀ ਦੇ ਨਾਂ ਤੇ। ਜਾਂ ਫਿਰ ਤੂੰ ਘੱਟੋ ਘੱਟ ਹਿੰਦੀ 'ਚ ਲਿਖ ਦਿੰਦਾ, ਸਾਨੂੰ ਵਹਿਮ ਹੋ ਜਾਂਦਾ ਵੀ ਕੌਣ ਆ ਬੰਦਾ। ਤੂੰ ਲਿਖੀ ਪੰਜਾਬੀ 'ਚ ਜਾਂਦਾ। ਸਰਵਿਸ ਚਾਹੀਦੀ ਹੈ ਤਾਂ ਤੇਰੀ ਕਰ ਦਿਆਂਗੇ ਅਸੀਂ, ਆ ਜੀਂ ਇੱਥੇ, ਫੁੱਲ ਸਰਵਿਸ ਕਰਾਂਗੇ ਤੇਰੀ। ਝੁਰਲੂ ਦਾਸ ਕੰਜਰ ਦੇ ਹੋਰ ਪਾਸਿਓਂ ਆ ਜਾਂਦੇ ਆ। ਵਧੀਆ ਮਾਹੌਲ ਬਣਿਆ, ਖੇਤਾਂ ਦੀ ਗੱਲਬਾਤ ਕਰੀ ਜਾਂਦੇ ਆ, ਕੋਈ ਗਾਲਾਂ ਨਹੀਂ ਕੱਢਦੇ, ਕੋਈ ਵਧੀਆ ਚੈਨਲ ਚਲਾਉਂਦੇ ਆ, ਗੰਦ ਨਹੀਂ ਪਾਉਂਦੇ।
ਇਹੋ ਜਿਹੀਆਂ ਚੀਜ਼ਾਂ ਤੁਹਾਨੂੰ ਦਿਖਾਉਣਗੇ? ਗੰਦ ਪਾਉਣ ਵਾਲੇ ਬਲੌਗਰ ਤੁਹਾਨੂੰ ਚੰਗੇ ਲੱਗਦੇ ਆ। ਆਹ ਦੇ, ਆਪਦੀ ਚ ਹੀ ਲੈ ਲਾ। ਗਾਣੇ ਚੱਲੀ ਜਾਂਦੇ ਆ ਵਿੱਚ, ਕਾਪੀਰਾਈਟ ਨਾ ਆ ਜਾਏ। ਯੁਵਰਾਜ ਸਿੰਘ ਯੂਵੀ, ਕਿੱਦਾਂ ਬਾਈ? ਬਹੁਤ ਵਧੀਆ ਜੀ, ਬਹੁਤ ਵਧੀਆ। ਆ ਤੇਰੇ ਤੋਂ ਪਹਿਲਾਂ ਇੱਕ ਝੁਰਲੂ ਨਾਥ ਆ ਗਿਆ ਸੀ। ਜਦੋਂ ਕਿਹੋ ਜਿਹਾ ਕੁਛ ਕਰਨਾ ਹੁੰਦਾ ਤਾਂ ਹੋਰ ਚੈਨਲਾਂ ਤੇ ਵਗ ਜਾਇਆ ਕਰੋ, ਪੁੱਠੇ ਸਿੱਧਿਆਂ ਤੇ। ਆ ਫੇਰ ਆ ਗਿਆ। ਆਪਣਾ ਪਿੰਡ ਬਠਿੰਡੇ ਜ਼ਿਲ੍ਹੇ 'ਚ ਹੈ ਜੀ। ਬਿਲਕੁਲ, ਬਿਲਕੁਲ। ਅਮਨਦੀਪ ਭੁੱਲਰ। ਆਪਣਾ ਬਠਿੰਡੇ ਜ਼ਿਲ੍ਹੇ 'ਚ ਪਿੰਡ ਆ ਬਾਈ ਬੰਗੀ। ਇੱਧਰ ਚੱਲੀ ਕੰਮ ਖਰਾਬ ਕਰੂਗਾ ਟਰੈਕਟਰ ਵਾਲਾ ਆਪਣਾ। ਆਵਾਜ਼ ਆਈ ਜਾਂਦੀ ਹੈ ਵਿੱਚ ਗਾਣਿਆਂ ਦੀ। ਇੱਧਰ ਸੁਣਦੇ ਆ ਕਿ ਸੁਣਦੇ ਨਹੀਂ? ਉਹਦਾ ਕਰਕੇ ਕਾਪੀਰਾਈਟ ਵਗੈਰਾ ਆ ਸਕਦਾ ਹੈ। ਯੁਵਰਾਜ ਸਿੰਘ ਯੂਵੀ, ਯੁਵਰਾਜ ਸਿੰਘ ਯੂਵੀ ਕਿਹੜੀ ਥਾਂ ਦੇਖਦੇ ਹੋ ਬਾਈ? ਆਹ ਛੋਟੀ ਜਿਹੀ ਟਾਹਲੀ ਇੱਕ ਲਾਈ ਸੀ, ਇਹ ਵਾਹਵਾ ਹੋ ਗਈ। ਪਹਿਲਾਂ ਉਹਨੂੰ ਪੱਟ ਕੇ ਹੋਰ ਪਾਸੇ ਲਾਉਣ ਦਾ ਇਰਾਦਾ ਸੀ, ਫਿਰ ਇੱਥੇ ਹੀ ਖੜ੍ਹੀ ਰਹੀ। ਆਹ ਸੀ, ਇਹਦੇ ਪਾਸੇ ਪੈਪ ਕੱਢ ਕੇ ਇਹਦੇ ਦੀ ਸਪੋਰਟ ਵੀ ਕਰੀ ਸੀ, ਹੁਣ ਵਾਹਵਾ ਹੋ ਗਈ ਹੈ। ਆਹ ਦੇਖੋ।
ਉਹ ਉਧਰ ਤੁਹਾਨੂੰ ਅੰਬਾਂ ਦੇ ਵੀ ਦਿਖਾਉਂ, ਅਗਲੇ ਸਾਲ ਅੰਬਾਂ ਦੇ ਫਲ ਲੱਗਣ ਲੱਗ ਜਾਣਗੇ। ਆਹ ਦਿਖੀ ਜਾਂਦਾ, ਆਹ ਸੇ ਇਹ ਚੀਜ਼ ਕਾਮਯਾਬ ਆ। ਵੱਡੇ ਵੱਡੇ ਲਿਆਵੇ ਐਂ ਬੂਟੇ, ਮੱਥਾ ਘੱਟ ਵੱਜਦਾ ਫਿਰ ਇਹਨਾਂ ਦੇ। ਦੂਜੇ ਸਾਲ ਜਾਂ ਇਹ ਫਲ ਦੇਣ ਲੱਗ ਜਾਂਦੇ, ਤੀਜੇ ਸਾਲ ਵੱਧ ਤੋਂ ਵੱਧ। ਜੇ ਮੀਂਹ ਆ ਜੇ ਤਾਂ ਫਿਰ ਮੋਟਰਾਂ ਦੀ ਲੋੜ ਨਹੀਂ, ਪਰ ਮੋਟਰ ਇੱਧਰਲੀ ਸਾਈਡ ਬੰਦੇ ਤਿੰਨ ਆ ਸੀ। ਉਹ ਖੜਾ ਬਲਦ ਮੌਲਾ, ਮੋਟਰ ਚੱਲਦੀ ਦਿਖਾਵਾਂ ਮੈਂ ਤੁਹਾਨੂੰ। ਪਾਣੀ ਵਾਧੂ ਆ ਸਾਡੇ।
ਆਹ ਬੰਦਾ ਮੂੰਹ ਨਹੀਂ ਪਾਉਣਾ ਯਾਰ ਵੀਡੀਓ।
Hello guys. ਦਿਖਾਉਣਾ ਤੁਹਾਨੂੰ ਖੇਤਾਂ ਦੇ ਨਜ਼ਾਰੇ। ਇੱਧਰ ਕੱਸੀ ਦਾ ਪਾਣੀ ਵਾਧੂ, ਸਿੱਧਾ ਹਿਮਾਲਿਆ ਪਰਬਤ ਤੋਂ ਆਉਂਦਾ। ਕਿਹੜੇ ਪਾਸੇ ਜਾਣਾ? ਆਹ ਖੜਾ ਮੌਲਾ। ਬਲਦ ਗੱਡੀਆਂ ਕਿਹਦੇ ਕਿਹਦੇ ਕੋਲ ਆ ਹੁਣ? ਅੱਜ ਕੱਲ੍ਹ ਤਾਂ ਦੂਜੀਆਂ ਚੱਲ ਪਈਆਂ ਮੋਟਰਸਾਈਕਲਾਂ ਵਾਲੀਆਂ। ਕਿਵੇਂ ਅੱਖ ਚੋਂ ਪਾਣੀ ਆ ਸਿੱਟੀ ਜਾਂਦਾ, ਦੋਨੇ ਅੱਖਾਂ ਚੋਂ ਸਿੱਟੀ ਜਾਂਦਾ। ਸੁੱਖ ਸ਼ਾਂਤੀ ਆ। ਮਹੇਸ਼ ਕਨਾਡੇ ਕੇ ਕੰਡੇ, ਹਾਏ। ਮਹੇਸ਼ ਕਾਨਾਡੇ ਹਾਏ, क्या हाल चाल है जी? नहरी पानी भी आ रहा है, थोड़ी सी बारिश होके भी रुक चुकी है। खेतों के नज़ारे देखो आप लोग। कहाँ से देख रहे हो महेश जी आप हमें? ਪਾਣੀ ਫੁੱਲ। ਪੂਰਾ ਫੁੱਲ। ਬਲਦ ਦਿਖਾ ਤਾ। ਉਧਰ ਪਨੀਰੀ ਪੱਟੀ ਜਾਂਦੇ ਆ ਬੰਦੇ।
ਮੌਸਮ ਦੇਖੋ ਤੁਸੀਂ, ਘੈਂਟ ਬਣਿਆ ਪਿਆ ਨਾ। ਮੀਂਹ ਕਿਸੇ ਵੇਲੇ ਵੀ ਆ ਸਕਦਾ, ਹੋਰ ਤੇਜ਼ ਬਾਰਿਸ਼ ਜ਼ਿਆਦਾ ਹੋ ਸਕਦੀ ਹੈ। पर फिर भी पानी देने के लिए चावल को मोटर चलाना पड़ता है। उस तरफ मूंगी लगी हुई है, मूंगी। ये ट्रांसफार्मर के दूसरी साइड दाल बोलते हैं ना, दाल। मूंगी खाली करके फिर लगेगा चावल, ये वाला। ਆ ਜਾਮਣ, ਜਾਮਣਾ ਖਾਣੀਆਂ ਤਾਂ ਆ ਸਕਦੇ ਹੋ, ਵਾਧੂ ਜਾਮਣ, ਜਾਮਣ, ਜਾਮਨ, ਜਾਮਨ, एक नंबर जामुन। ये देखो, गिर के नीचे गिरी हुई है, तैयार होके ताजी। ट्यूबवेल कनेक्शन, ਜਾਮਨ ਵਾਧੂ। ਸਾਈਕਲ, ਗਲੂਟਨ। ਜਿਹੜੇ ਬੰਦੇ ਟਾਈਮ ਨਾਲ ਪੈ ਜਾਂਦੇ, ਰਾਤ ਵਾਲੀ ਵਾਧਾ ਘਾਟਾ ਕਰਕੇ ਫਿਰ। ਭਿੰਡੀ, ਜਾਮਣਾ ਬਹੁਤ ਆ, ਲੈ ਆਣੀਆਂ ਆ ਸਕਦੇ ਹੋ ਤੁਸੀਂ। ਸ਼ੌਲਾ, ਇੱਧਰ ਅੰਬ, एक आम का पेड़ ये रहा। बारिश के बाद सफाई बहुत हो गई है ना। आसमान देखो, ये ट्यूबवेल कनेक्शन, ये वाला सिस्टम है, ज़्यादा पानी हो तो धरती में नीचे छोड़ने के लिए। अगर नहर का पानी ज़्यादा हो ना, ज़रूरत नहीं खेत में, तो इसको नीचे बोर में चला जाता है डायरेक्ट। ये वाला। और कहाँ कहाँ लगा हुआ है ये सिस्टम? और कौन कौन भाई साहब, कहाँ कहाँ से देख रहे हो आप हमें?
कमेंट करके बताइए। पानी बहुत अच्छा है हमारे यहाँ।